ਕੱਲ ਬਰੇਟਾ ਪੁਲਿਸ ਵੱਲੋਂ ਤਿੰਨ ਚੋਰਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਤੇ ਆਪਾਂ ਥਾਣਾ ਮੁਖੀ ਮੇਲਾ ਸਿੰਘ ਨਾਲ ਗੱਲਬਾਤ ਕਰਦੇ ਹਾਂ, ਕਿਹੜੇ ਮਾਮਲੇ ਵਿੱਚ ਇਹਨਾਂ ਚੋਰਾਂ ਨੂੰ ਨਾਮਜ਼ਦ ਕੀਤਾ ਹੈ। ਮੇਲਾ ਸਿੰਘ ਜੀ, ਜਿਹੜੇ ਅ, ਚੋਰ ਨਾਮਜ਼ਦ ਕੀਤੇ ਆ, ਕਿ- ਕਿਹੜਾ ਮਾਮਲਾ ਹੈ ਜੀ ਜਿਹੜੇ ਜਿਹੜੇ ਵਿੱਚ ਤੁਸੀਂ ਨਾਮਜ਼ਦ ਕੀਤੇ ਹੈ?
ਇਹ ਜੀ ਮਿਤੀ ਅਠਾਰਾਂ ਤੋਂ ਪੱਚੀ ਨੂੰ ਅ, ਅ, ਮੁਕੱਦਮਾ ਇੱਕ ਸੌ ਬਾਈ ਚੋਰੀ ਸੰਬੰਧੀ ਦਰਜ ਹੋਇਆ ਸੀ। ਕ੍ਰਿਸ਼ਨਾ ਮੰਦਰ ਬਰੇਟਾ ਜਿਹੜੇ ਮੇਨ ਬਾਜ਼ਾਰ ਚੋਂ ਚੋਰੀ ਕੀਤੀ ਗਈ ਸੀ। ਇਹ ਨਾਮਲੂਮ ਵਿਅਕਤੀਆਂ ਦੇ ਖਿਲਾਫ ਪਰਚਾ ਦਰਜ ਕੀਤਾ ਗਿਆ ਸੀਗਾ ਤੇ ਅਸੀਂ ਸੀਸੀਟੀਵੀ ਕੈਮਰੇ 'ਚ ਫੋਟੋ ਜਿਹੜੀ ਆਈਆਂ ਸੀ, ਉਹਦੇ ਉਹਨਾਂ ਵਿੱਚ ਜਿਹੜੇ ਅਮ, ਲੋੜੀਂਦੇ ਦੋਸ਼ੀ ਸੀ, ਉਹਨਾਂ ਦੀ ਤਲਾਸ਼ ਕਰਕੇ ਕੱਲ ਤਿੰਨ ਜਿਹੜੇ ਚੋਰਾਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਵਿੱਚ ਚਰਨਜੀਤ ਸਿੰਘ ਇੰਡੀਆ ਚੰਨਾ ਸਨ of Tarsem Singh ਵਾਸੀ ਖੜਾਲ ਖੜਾਲ ਕਲਾਂ ਹਾਲ ਆਬਾਦ ਬਰੇ, ਨਾਜਰ ਸਿੰਘ ਪੁੱਤਰ ਬਲਦੇਵ ਸਿੰਘ ਆਰਓ budhlada, ਹਰਪ੍ਰੀਤ ਸਿੰਘ ਇਲੀਸ ਬਿੱਲਾ ਪੁੱਤਰ ਮਹਿੰਦਰ ਸਿੰਘ ਅਮ, ਵਾਸੀ budhlada. ਇਹਨਾਂ ਨੇ ਚੋਰੀ ਕੀਤੀ ਸੀ, ਜੋ ਤਫਤੀਸ਼ ਇਹਨਾਂ ਦੇ ਦੁਆਰਾ ਚੱਲ ਰਹੀ ਆ। ਅੱਗੇ ਅਸੀਂ ਪੁਲਿਸ ਰਿਮਾਂਡ ਲੈ ਕੇ ਜਿਹੜੀ ਵੀ ਕਾਰਵਾਈ ਸਾਹਮਣੇ ਆਊਗੀ। ਅੰਮ੍ਰਿਤਸਰ।
ਜਿਹੜੀ ਇਹਨਾਂ ਨੇ ਚੋਰੀ ਕੀਤੀ ਸੀ, ਕੁਝ ਬਰਾਮਦ ਹੋਇਆ ਜੀ ਇਹਨਾਂ ਤੋਂ?
ਹਾਂ ਜੀ, ਕੁਛ ਕੁ ਹੋਇਆ, ਕੁਛ ਖਾ ਵੀ ਗਏ।
ਅੱਛਾ, ਤੇ ਅੱਛਾ, ਉਹ ਹੋਰ ਜਿਹੜੇ ਮਾਮਲੇ ਆ ਉਹਨਾਂ ਵਿੱਚ ਤੁਸੀਂ ਇਹਨਾਂ ਤੋਂ ਅ, ਪੁੱਛਗਿੱਛ ਕਰ ਰਹੇ ਹੋ?
ਹਾਂਜੀ ਹਾਂਜੀ, ਅੱਜ ਕਰ ਰਹੇ ਹਾਂ, ਤਫਤੀਸ਼ ਚੱਲ ਰਹੀ ਆ। ਇਹਦਾ ਪੁਲਿਸ ਰਿਮਾਂਡ ਲਵਾਂਗੇ, ਪੁਲਿਸ ਰਿਮਾਂਡ ਲੈ ਕੇ ਜੋ ਵੀ ਗੱਲ ਸਾਹਮਣੇ ਆਊਗੀ ਉਹ ਅਗਲੀ ਤਫਤੀਸ਼ ਅੱਗੇ ਲਿਆਂਦੀ ਜਾਊ।
ਚੋਰੀ ਕਿੰਨੀ ਹੋਈ ਸੀ ਜੀ?
ਚੋਰੀ ਇਹ ਦਸ ਹਜ਼ਾਰ ਕਿਸੇ ਸੀ, ਦਸ ਹਜ਼ਾਰ ਚੋਰੀ ਕੀਤੀ ਇਹਨਾਂ ਨੇ। ਹਾਂਜੀ।
ਓਕੇ।